ਪ੍ਰਸ਼ਾਸਨ ਵੱਲੋਂ ਧਰਨਾ ਚੁਕਾਉਣ ਦੀਆਂ ਕੋਸ਼ਿਸ਼ਾਂ ਉਹਨਾਂ ਵੱਲੋਂ ਵੀ ਜਾਰੀ ਨੇ, ਪਰ ਹੁਣ ਲੋਕ ਅੜੇ ਹੋਏ ਨੇ, ਜਿੰਨਾ ਟਾਈਮ ਆਰਡਰ ਦੀ ਕਾਪੀ ਨਹੀਂ ਦੇਖ ਲੈਂਦੇ, ਓਨਾ ਟਾਈਮ ਧਰਨਾ ਅਸੀਂ ਜਾਰੀ ਰੱਖਾਂਗੇ। ਤੇ ਦੋਨੇ ਸਾਈਡ ਧਰਨਾ ਲੱਗਿਆ ਹੋਇਆ ਹੈ, ਆਪਣਾ ਰੋਡ ਜਾਮ ਹੈ, ਦੋਨੇ ਪਾਸੇ ਵਹੀਕਲ ਖੜੇ ਨੇ ਤੇ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਪਰ ਪਰਿਵਾਰ ਤੇ ਲੋਕਾਂ ਦਾ ਇਹ ਗੱਲ ਕਹਿਣਾ ਵੀ ਜਿੰਨਾ ਟਾਈਮ ਜਿਹੜਾ ਸਾਨੂੰ ਇਨਸਾਫ ਹੈ ਉਹ ਮਿਲ ਨਹੀਂ ਜਾਂਦਾ, ਓਨਾ ਟਾਈਮ ਅਸੀਂ ਧਰਨਾ ਇਹ ਜਾਰੀ ਰੱਖਾਂਗੇ। ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਲਈ ਜ਼ਰੂਰ ਕਿਹਾ ਜਾ ਰਿਹਾ, ਪਰ ਪਰਿਵਾਰਕ ਮੈਂਬਰ ਤੇ ਪਿੰਡ ਦੇ ਲੋਕ ਇਹ ਗੱਲ ਤੇ ਅੜੇ ਹੋਏ ਨੇ ਵੀ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ, ਜੋ ਵੀ ਇਹਨਾਂ ਦੀ ਮੰਗ ਹੈਗੀ ਆ। ਉਹ ਹੁਣ ਲਾਈਨ ਹਾਜ਼ਰ ਹੁੰਦਾ, ਸਸਪੈਂਡ ਹੁੰਦਾ, ਉਸ ਤੋਂ ਬਾਅਦ ਇਹ ਪਤਾ ਲੱਗੂਗਾ ਵੀ ਕੀ ਕਾਰਵਾਈ ਹੁੰਦੀ। ਪਰ ਗੱਲਬਾਤ ਕਰ ਲੈਂਦੇ ਆ ਜੇ ਕਿਸੇ। ਤਰਸੇਮ ਵੀਰੇ, ਕੋਈ ਗੱਲਬਾਤ ਹੋਈ ਹੈ? ਕੋਈ ਪ੍ਰਸ਼ਾਸਨ ਨਾਲ ਬੈਠੇ ਹੋ, 2 ਘੰਟੇ ਹੋ ਗਏ ਹੁਣ, 2 ਘੰਟੇ ਦਾ ਸਮਾਂ ਹੋ ਗਿਆ।
ਐਸਐਚਓ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਉਹਨਾਂ ਨੂੰ ਲਾਈਨ ਹਾਜ਼ਰ ਦੇ ਲਈ ਮਤਲਬ ਕਿ ਵੀ ਐਪਲੀਕੇਸ਼ਨ ਭੇਜੀ ਆ ਉੱਪਰ।
ਅੱਛਾ।
ਤੇ ਸਾਨੂੰ ਵਿਸ਼ਵਾਸ ਦਵਾਇਆ ਗਿਆ ਕਿ 10-20 ਮਿੰਟਾਂ ਦੇ ਵਿੱਚ ਅਸੀਂ ਤੁਹਾਨੂੰ ਆਰਡਰ ਦੇ ਦਾਂਗੇ।
ਆਰਡਰ ਦੇ ਦਾਂਗੇ।
ਹਾਂਜੀ, ਬਸ ਉਹਦੀ ਵੇਟ ਕਰ ਰਹੇ ਹਾਂ। ਬਾਕੀ ਸਾਡਾ ਕੋਈ ਨਿੱਜੀ ਮਸਲਾ ਨਹੀਂ ਬਾਈ ਜੀ, ਅਸੀਂ ਤਾਂ ਸਿਰਫ ਹਾਂਜੀ।
ਹੁਣ ਲਾਈਨ ਹਾਜ਼ਰ ਕਰ ਰਹੇ ਨੇ? ਲਾਈਨ ਹਾਜ਼ਰ ਕਰ ਰਹੇ ਨੇ।
ਲਾਈਨ ਹਾਜ਼ਰ ਕਰ ਰਹੇ।
ਠੀਕ ਹੈ, ਓਕੇ। ਬਾਈ ਤਰਸੇਮ ਕਹਿੰਦਾ ਵੀ ਲਾਈਨ ਹਾਜ਼ਰ ਦੀ ਗੱਲ ਚੱਲ ਰਹੀ ਹੈ, ਆਰਡਰ ਤੇ ਵੀ ਆਰਡਰ ਦੀ ਕਾਪੀ ਕਹਿੰਦੇ ਛੇਤੀ ਤੋਂ ਛੇਤੀ ਅਸੀਂ ਆਰਡਰ ਦੀ ਕਾਪੀ ਹੈ ਜਿਹੜੀ ਅਸੀਂ ਉਹ ਦੇ ਦਿੰਦੇ ਆ। ਤੇ ਹੁਣ ਆਰਡਰ ਦੀ ਕਾਪੀ ਆਉਣ ਨੂੰ ਕਿੰਨਾ ਕੁ ਸਮਾਂ ਲੱਗਦਾ, ਹੁੰਦਾ ਨਹੀਂ ਹੁੰਦਾ, ਕਿੰਨਾ ਕੁ ਸਮਾਂ ਲੱਗਦਾ, ਉਹ ਸਮੇਂ ਤੋਂ ਬਾਅਦ ਹੀ ਪਤਾ ਲੱਗੂਗਾ। ਤੇ ਯਾਰ ਦੇਖੀ, ਆਵਾਜ਼ ਆ ਰਹੀ ਹੈ? ਚੈੱਕ ਕਰੋ, ਆਵਾਜ਼ ਚੈੱਕ ਕਰੋ। ਹਾਂ, ਸ਼ੇਅਰ ਵੀ ਕਰ ਦਿਓ ਲਿੰਕ ਮਾੜਾ। ਰਾਹਗੀਰ ਵੀ ਖੜੇ ਨੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਵੀਰੇ ਕਿੱਥੋਂ? ਰੋਡਵੇਜ਼ ਤੋਂ। ਕਿੰਨਾ ਕੁ ਟਾਈਮ ਹੋ ਗਿਆ ਖੜੇ ਨੂੰ?
ਘੰਟਾ ਹੀ ਹੋ ਗਿਆ।
ਘੰਟਾ ਹੋ ਗਿਆ।
1.5 ਘੰਟਾ ਹੋ ਗਿਆ।
ਪਰੇਸ਼ਾਨੀ ਹੋ ਰਹੀ ਆ? ਸਵਾਰੀਆਂ ਨਾਲ ਨੇ?
ਵਿੱਚ ਹੀ ਬੈਠੇ।
ਵਿੱਚੇ ਬੈਠੀਆਂ ਨੇ। ਤੇ ਬਾਈ ਰੋਡਵੇਜ਼ ਮੁਲਾਜ਼ਮ ਨੇ, ਵਿੱਚ ਬੈਠੀਆਂ ਨੇ, ਪਰੇਸ਼ਾਨੀ ਹੋ ਰਹੀ ਹੈ, ਪਰ ਪ੍ਰਸ਼ਾਸਨ ਜਿੰਨਾ ਟਾਈਮ ਪਰਿਵਾਰ ਦੀ ਮੰਗ ਨਹੀਂ ਸੁਣਦਾ ਤੇ ਲੋਕਾਂ ਦੀ ਮੰਗ ਨਹੀਂ ਸੁਣਦਾ, ਓਨਾ ਟਾਈਮ ਅਸੀਂ ਨਹੀਂ, ਨਹੀਂ, ਉਹ YouTube ਬੋਲਣਾ, YouTube। ਹਾਂ, Alfaaz 3500 ਲਿਖ। ਜਿੰਨਾ ਟਾਈਮ ਪਰਿਵਾਰ ਵਾਲੇ ਕਹਿੰਦੇ ਜਿੰਨਾ ਟਾਈਮ ਸਾਡੀ ਮੰਗ ਨਹੀਂ ਪੂਰੀ ਹੋ ਜਾਂਦੀ, ਓਨਾ ਟਾਈਮ ਅਸੀਂ ਧਰਨਾ ਜਿਹੜਾ ਉਹ ਜਾਰੀ ਰੱਖਾਂਗੇ। ਤੇ ਹੁਣ ਕਿੰਨਾ ਕੁ ਸਮਾਂ ਧਰਨਾ ਚੱਲਦਾ ਹੈ, ਉਹ ਸਮਾਂ ਦੱਸੂਗਾ, ਕਿਉਂਕਿ ਜਿਹੜੇ ਪਰਿਵਾਰ ਦਾ ਬੱਚਾ ਗਿਆ, ਉਹਨਾਂ ਦੀ ਮੰਗ ਇਹ ਹੈ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ। ਤੇ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਤੁਹਾਡੇ ਨਾਲ ਧੱਕੇਸ਼ਾਹੀ ਹੋਈ ਆ, ਅਰੇ ਭਾਈ, ਠੀਕ, ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਧੱਕੇਸ਼ਾਹੀ ਹੋਈ ਆ, ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਬਣਦੀ, ਉਹ ਕਾਰਵਾਈ ਕੀਤੀ ਜਾਵੇ। ਓਨਾ ਟਾਈਮ ਅਸੀਂ ਧਰਨਾ ਨਹੀਂ ਚੱਕਾਂਗੇ, ਜਿੰਨਾ ਟਾਈਮ ਪੁਲਿਸ ਵਾਲਿਆਂ ਖਿਲਾਫ ਹੈ ਜਿਹੜੀ ਉਹ ਕਾਰਵਾਈ ਨਹੀਂ ਕੀਤੀ ਜਾਂਦੀ। ਪੁਲਿਸ ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਕਿ ਸਾਡੇ ਪਰਿਵਾਰਕ ਮੈਂਬਰ ਨੌਜਵਾਨ ਸਤਨਾਮ ਸਿੰਘ ਦੇ ਨਾਲ ਧੱਕੇਸ਼ਾਹੀ ਕੀਤੀ ਗਈ, ਮਾਰ ਕੁੱਟ ਕੀਤੀ ਗਈ, ਜਿਹਦੀ ਵਜ੍ਹਾ ਕਰਕੇ ਉਹਨੇ ਆਤਮ ਹੱਤਿਆ ਕੀਤੀ ਆ। ਤੇ ਜਿਹੜੇ ਇਸ ਦੀ ਵਜ੍ਹਾ ਬਣੇ ਨੇ, ਉਹਨਾਂ ਖਿਲਾਫ ਜਿਹੜੀ ਕਾਰਵਾਈ ਆ, ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਹਾਂਜੀ, ਕੁਝ ਕਹੋਗੇ ਜੀ ਕਿ ਮੁੰਡੇ ਨਾਲ ਜਿਹੜੀ ਗੱਲਬਾਤ ਹੋਈ ਹੈ, ਮੰਗ ਕੀ ਕਰਦੇ ਹੋ ਤੁਸੀਂ ਮੰਗ?
ਮੁੰਡੇ ਨਾਲ ਨਜਾਇਜ਼ ਹੋਈ ਹੈ ਜੀ, ਗਰੀਬ ਘਰ ਦਾ ਮੁੰਡਾ ਸੀ।
ਠੀਕ ਹੈ, ਕਹਿੰਦੇ ਸਾਊ ਮੁੰਡਾ ਸੀ ਜੀ।
ਸਾਊ ਮੁੰਡਾ ਸੀ ਜੀ, ਵਿਚਾਰਾ ਮਿਹਨਤ ਕਰਦਾ ਸੀ, ਕਟਿੰਗ ਦਾ ਕੰਮ ਕਰਦਾ ਸੀ।
ਠੀਕ ਹੈ ਜੀ।
ਬਾਕੀ ਉਹਦੇ ਨਾਲ ਪੁਲਿਸ ਨੇ ਜਿਹੜਾ ਧੱਕਾ ਕਰਿਆ, ਉਹ ਬਹੁਤ ਨਜਾਇਜ਼ ਕਰਿਆ ਜੀ। ਉਹ ਬੇਸ਼ਰਮੀ ਮੰਨ ਗਿਆ, ਸਾਊ ਬੰਦਾ ਸੀ, ਕਦੇ ਥਾਣੇ ਤਾਂ ਉਹ ਹੀ ਨਹੀਂ ਗਿਆ ਸੀ।
ਠੀਕ ਹੈ।
ਉਹਦੀ ਕੁੱਟਮਾਰ ਕਰਨ ਕਰਕੇ ਜੀ ਉਹ ਬੰਦਾ ਬੇਸ਼ਰਮੀ ਮੰਨ ਗਿਆ।
ਆਤਮ ਹੱਤਿਆ ਕਰ ਗਿਆ।
ਹਾਂ ਜੀ ਹਾਂ, ਆਤਮ ਹੱਤਿਆ ਇਸ ਕਰਕੇ ਕਰੀ।
ਤੁਸੀਂ ਕੋਰਟ ਚ ਆਏ ਹੋ, ਵੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ। ਤੂੰ ਬਈ ਜਰਨੈਲ।
ਸਹੀ ਗੱਲ ਹੈ ਬਾਈ ਜੀ।
ਕੀ ਕਹੇਂਗਾ?
ਬਸ ਜਿਹੜਾ ਉਹਨਾਂ ਨੇ ਨਜਾਇਜ਼ ਕਰਿਆ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਹੜੇ ਪੜੋਸੀ ਵੀ ਨੇ।
ਵੀ ਗਾਹਾਂ ਕਦੀ ਕਿਸੇ ਹੋਰ ਨਾਲ ਇਹੋ ਜਿਹਾ ਨਾ ਹੋਵੇ।
ਕੱਲ੍ਹ ਨੂੰ ਹੋਰ ਨਾਲ ਵੀ ਨਾ ਬਣੇ, ਕਿਉਂਕਿ ਉਹ ਵੀ ਨਜਾਇਜ਼ ਆ।
ਤੁਸੀਂ ਫਿਰ ਇਹ ਦੇਖਦੇ ਹੋ ਵੀ ਸਤਨਾਮ ਨੇ ਵੀ ਭਾਈ ਇਹੋ ਜਿਹਾ ਕੰਮ ਕਰਨ ਦੀ ਗੱਲ, ਮਤਲਬ ਲੋਕਾਂ 'ਚ ਗੱਲ ਕਰਦਾ ਜਾਂ
ਜਾਂ ਲੋਕਾਂ 'ਚ ਗੱਲ ਕਰਦਾ, ਕੁਛ ਨਾ ਕੁਛ ਹੈਲਪ ਹੋ ਜਾਂਦੀ।
ਹੈਲਪ ਹੋ ਜਾਂਦੀ।
ਹਾਂ ਜੀ, ਹਾਂ। ਤੇ ਜੇ ਲੋਕਾਂ ਨਾਲ ਕਿਸੇ ਨਾਲ ਭਾਈਚਾਰੇ 'ਚ ਵੀ ਗੱਲ ਕਰਦਾ,
ਵੀ ਐਵੇਂ ਦਾ ਕੰਮ ਨਾ ਕਰਦਾ, ਬੱਚੇ ਰੁਲ ਜਾਣਗੇ।
ਹਾਂ, ਥੋੜ੍ਹਾ ਫਾਇਦਾ ਹੋ ਜਾਣਾ ਸੀ। ਜੇ ਕਿਸੇ ਨੂੰ ਦੱਸ ਦਿੰਦਾ ਕਰ ਭਾਈਚਾਰਕ ਦੇ ਵਿੱਚ ਫਾਇਦਾ ਹੋਣਾ ਸੀ, ਇਹ ਮੰਨਣ ਯੋਗ ਆ ਬਾਈ ਜੀ। ਬਾਕੀ ਜਿਹੜਾ ਹੁਣ ਤਾਂ ਹੋਣਾ ਸੀ ਹੋ ਗਿਆ, ਪਰ ਜਿਹੜੇ ਨੇ ਵੀ ਗਲਤੀਆਂ ਕਰੀਆਂ ਉਹਨਾਂ ਤੇ ਕਾਰਵਾਈ ਯੈਸ।
ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ।
ਠੀਕ ਹੈ। ਤੁਸੀਂ ਜੀ ਕੀ ਕਹੋਗੇ, ਮਤਲਬ ਕਾਰਵਾਈ ਹੋਣੀ ਚਾਹੀਦੀ ਹੈ?
ਤੇ ਲੋਕ, ਕ੍ਰਿਸ਼ਨ ਬਾਈ, ਹਾਂਜੀ ਕ੍ਰਿਸ਼ਨ ਵੀਰੇ, ਕੀ ਕਹੋਗੇ?
ਕ੍ਰਿਸ਼ਨ ਜੀ ਕਿਹੜੀ ਗੱਲ?
ਮੰਨ ਲਓ ਬੰਦਾ ਕਹਿੰਦੇ ਵੀ ਬੜਾ ਸਾਊ ਬੰਦਾ ਸੀ।
ਹਾਂ, ਬਹੁਤ ਨਰਮ ਬੰਦਾ ਸੀ ਬਾਈ, ਨਜਾਇਜ਼ ਹੋਈ ਹੈ, ਇਨਸਾਫ ਮਿਲਣਾ ਚਾਹੀਦਾ।
ਮੰਨ ਲਓ ਤੁਹਾਡੇ ਨਾਲ ਗੱਲਬਾਤ ਕੀਤੀ ਉਹਨੇ ਕੋਈ ਵੀ ਮੇਰੇ ਨਾਲ ਧੱਕੇ ਹੋ ਰਹੀ ਹੈ ਕਿ ਕੀਤੀ ਨਹੀਂ ਤੁਹਾਡੇ ਨਾਲ?
ਨਹੀਂ, ਗੱਲਬਾਤ ਤਾਂ ਚੱਲਦੀ ਹੋ ਰਹਿੰਦੀ ਸੀ ਵੀ ਮੈਂ ਬਹੁਤ ਔਖਾ ਕਹਿੰਦਾ ਇੱਧਰ ਏਰੀਏ 'ਚ।
ਠੀਕ ਹੈ।
ਗੁਆਂਢੀ ਮਤਲਬ ਬਹੁਤ ਔਖਾ ਕਰਦੇ ਆ।
ਠੀਕ ਹੈ।
ਮਾੜਾ ਮੋਟਾ ਤਾਂ ਕਹਿੰਦੇ, ਉਹ ਵੇਚਣ ਨੂੰ ਵੀ ਕਹਿੰਦਾ ਸੀ ਘਰ, ਚਲੋ ਨਹੀਂ ਸੌਦਾ ਬਣਿਆ, ਕੋਈ ਗੱਲਬਾਤ ਹੋਈ।
ਠੀਕ।
ਵੀ ਔਖੀ ਸੀ ਵੈਸੇ ਉਹ।
ਔਖੀ ਸੀ। ਲੋਕਾਂ ਦੀ ਮੰਗ ਹੈ ਵੀ ਜਿਹੜੀ ਇਹ ਤੇ ਕਾਰਵਾਈ ਆ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਉਹ ਕਾਰਵਾਈ ਹੋਣੀ ਚਾਹੀਦੀ ਆ। ਤੇ ਇਸ ਤੋਂ ਬਾਅਦ ਜੇ ਕੋਈ ਕਾਰਵਾਈ ਦੇ ਆਰਡਰ ਜਾਂ ਹੁਕਮ ਆਉਂਦੇ ਨੇ, ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ। ਧਰਨਾ ਲੱਗਿਆ ਹੋਇਆ ਪਾਤੜਾਂ ਤੋਂ ਪਟਿਆਲਾ ਜਾਂਦੇ ਹੋਏ ਮੁੱਖ ਸੜਕ ਦੇ ਉੱਤੇ ਪਿੰਡ ਕਕਰਾਲਾ ਪੈਂਦਾ, ਜਿਹੜੀ ਮੇਨ ਸੜਕ ਦੇ ਉੱਤੇ ਇਹ ਧਰਨਾ ਲੱਗਿਆ ਹੋਇਆ। ਦੋਨੇ ਪਾਸੇ ਆਵਾਜਾਈ ਜਾਮ ਹੈ ਤੇ ਧਰਨਾ ਨਿਰੰਤਰ ਜਾਰੀ ਹੈ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ। ਧੰਨਵਾਦ।